आज थोड़ा यहाँ बटाले से शोभा यात्रा जो है, पैदल यात्रा ध्यानपुर जा रही है और लोग की बहुत हर्षोल्लास से जाने के लिए तैयार है।
ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
और ये दूसरी बार हम यहाँ से रथ यात्रा के साथ जा रहे हैं और बाबा लाल जी के छः सौ उनहत्तरवें जन्मदिन पर बहुत बहुत बधाइयाँ, बहुत बहुत बधाइयाँ, हार्दिक स्वागत।
ਹਾਂਜੀ, ਜੈ ਸ਼੍ਰੀ ਬਾਬਾ ਲਾਲ ਜੀ ਜੀ। ਅੱਜ ਬਟਾਲੇ ਦੇ ਵਿੱਚ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਕਿ ਸ਼੍ਰੀ ਗੁਰੂ ਆਪਣਾ ਸਾਡੇ ਬਾਬਾ ਲਾਲ ਦਿਆਲ ਜੀ ਮਹਾਰਾਜ, ਜਿਨ੍ਹਾਂ ਦਾ ਅੱਜ ਛੇ ਸੌ ਉਣਹੱਤਰਵਾਂ ਜਨਮ ਦਿਵਸ ਦੇ ਉਪਲਕਸ਼ ਦੇ ਵਿੱਚ ਬਟਾਲੇ 'ਚ ਬਹੁਤ ਵੱਡੀ ਤਾਦਾਦ ਦੇ ਵਿੱਚ ਸ਼ੋਭਾ ਯਾਤਰਾ ਜਿਹੜੀ ਇਹ ਨਿਕਾਲੀ ਜਾ ਰਹੀ ਹੈ। ਅੱਜ ਸਾਡੇ ਮਾਨਯੋਗ ਐਮਐਲਏ ਸਾਹਿਬ ਵੀ ਇਸ ਸ਼ੋਭਾ ਯਾਤਰਾ ਦਾ ਸਵਾਗਤ ਕਰਨ ਵਾਸਤੇ ਆ ਰਹੇ ਹਨ। ਸੋ ਇੱਕ ਐਸਾ ਮੇਲੇ ਦਾ ਮਾਹੌਲ ਬਟਾਲੇ 'ਚ ਬਣਿਆ ਹੋਇਆ ਹੈ ਔਰ ਆਤਿਸ਼ਬਾਜ਼ੀ ਦਾ, ਰਿਮੋਟ ਕੰਟਰੋਲ ਨਾਲ ਚੱਲਣ ਵਾਲੀ ਆਤਿਸ਼ਬਾਜ਼ੀ ਨਾਲ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਜਾਏਗਾ। ਔਰ ਮੈਂ ਸਮਝਦਾ ਵੀ ਇਹ ਬਟਾਲੇ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਸ਼ੋਭਾ ਯਾਤਰਾ ਹੈ ਜਿਹੜੀ ਕਿ ਇਸ ਟਾਈਮ ਨਿਕਾਲੀ ਜਾ ਰਹੀ ਹੈ। ਔਰ ਇਸ ਅਵਸਰ ਤੇ ਮੈਂ ਸਭ ਬਟਾਲਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਔਰ ਸ਼ੁਭਕਾਮਨਾ ਦੇਣਾ ਹਾਂ ਕਿ ਬਾਬਾ ਲਾਲ ਜੀ ਦਾ ਜਨਮ ਦਿਨ ਇਸੇ ਤਰੀਕੇ ਨਾਲ ਹਰ ਸਾਲ ਮਨਾਇਆ ਜਾਏ। ਸੋ ਬਹੁਤ ਬਹੁਤ ਬਟਾਲਾ ਨਿਵਾਸੀਆਂ ਨੂੰ ਵਧਾਈ ਔਰ ਸ਼ੁਭਕਾਮਨਾਏਂ। ਜੈ ਸ਼੍ਰੀ ਬਾਬਾ।
ਖੁਸ਼ੀ ਇਸ ਗੱਲ ਦੀ, ਸਾਡੀਆਂ ਮਾਵਾਂ ਭੈਣਾਂ, ਸਾਡੇ ਨੌਜਵਾਨ ਵੀਰ, ਸਾਡੇ ਬਜ਼ੁਰਗ ਇਸ ਦਿਹਾੜੇ ਤੇ ਪੈਦਲ ਹੀ ਧਿਆਨਪੁਰ ਤੱਕ ਜਿਹੜੇ ਨੇ ਉਹ ਜਾਂਦੇ ਨੇ।
ਬੜੀ ਥੋੜਾ ਗੋਰਾ ਕਰਿਓ।
ਔਰ ਇਹ ਬਹੁਤ ਹੀ ਇੱਕ ਮੈਂ ਕਹਿ ਸਕਦਾ ਵੀ ਜਿਹੜੀ ਸਾਡੇ ਧਿਆਨਪੁਰ ਬਾਬਾ ਲਾਲ ਜੀ ਦੀ ਜਗ੍ਹਾ ਹੈ, ਲੱਖਾਂ ਸ਼ਰਧਾਲੂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਆਉਂਦੇ ਨੇ, ਕਿਉਂਕਿ ਮੇਰਾ ਬਾਈਪਾਸ ਤੇ ਘਰ ਹੈ ਜੀ। ਉੱਥੋਂ ਜਿੰਨੇ ਜੰਮੂ ਤੋਂ ਸੰਗਤ ਆਉਂਦੀ ਹੈ, ਕਸ਼ਮੀਰ ਤੋਂ ਆਉਂਦੀ ਹੈ, ਉਹ ਆ ਕੇ ਇਹੋ ਗੱਲ ਪੁੱਛਦੇ ਆ, ਬਾਬਾ ਲਾਲ ਜੀ ਦੇ ਦਰ ਤੇ ਜਾਣਾ। ਸੋ ਕਹਿਣ ਦਾ ਭਾਵ ਜੇ ਬਾਹਰ ਦੇ ਆ ਕੇ ਆਪਣੀਆਂ ਝੋਲੀਆਂ ਭਰ ਸਕਦੇ ਨੇ ਤੇ ਸਾਡੇ ਲੋਕਾਂ ਨੂੰ ਵੀ ਚਾਹੀਦਾ ਜਾ ਕੇ ਉੱਥੇ ਸੇਵਾ ਕਰੀਏ ਔਰ ਉੱਥੋਂ ਦੇ ਜਾ ਕੇ ਨਤਮਸਤਕ ਹੋ ਕੇ ਆਪਣੀਆਂ ਝੋਲੀਆਂ ਭਰੀਏ। ਔਰ ਮੈਂ ਫਿਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ।